ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਅੱਜ ਦੀ ਵੀਡੀਓ ਵਿੱਚ ਮੈਂ ਪਰਮੀਸ਼ ਵਰਮਾ ਦੇ ਡਿਵੋਰਸ ਵਾਲੇ ਮੁੱਦੇ ਉੱਪਰ ਗੱਲ ਕਰਾਂਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਯਾਰ ਮੇਰੇ ਜਲਦੀ ਤੋਂ ਜਲਦੀ 1000 ਸਬਸਕ੍ਰਾਈਬਰ ਪੂਰੇ ਕਰ ਦਿਓ, ਕਿਉਂਕਿ ਮੈਂ ਇੱਕ ਸਾਲ ਤੋਂ ਲਗਾਤਾਰ ਵੀਡੀਓ ਬਣਾ ਰਿਹਾ ਤੇ ਮੈਂ ਹਰੇਕ ਵੀਡੀਓ ਵਿੱਚ ਸੱਚ ਹੀ ਬੋਲ ਰਿਹਾ। ਤੇ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰਾਂਗਾ ਪੈਸੇ ਦੇ ਪੀਰ ਪਰਮੀਸ਼ ਵਰਮਾ ਬਾਰੇ। ਉਹ ਪਰਮੀਸ਼ ਵਰਮਾ ਦਾ 2 ਸਾਲ ਪਹਿਲਾਂ ਵਿਆਹ ਹੋਇਆ ਸੀ Guneet Grewal ਨਾਲ। ਉਹੀ ਵਿਆਹ ਜਿਹਦੇ ਵਿੱਚ ਸ਼ੈਰੀ ਮਾਨ ਨੇ ਬੋਲਿਆ ਸੀ, "ਤੂੰ ਸਾਲਾ ਡਰੇਕ ਆ।" ਤੇ ਉਹ ਵਿਆਹ ਵਿੱਚ ਮੈਂ ਪਹਿਲਾਂ ਵੀ ਸੋਚਦਾ ਸੀ ਯਾਰ ਕਿ ਪਰਮੀਸ਼ ਵਰਮਾ ਦੇਖਣ ਨੂੰ ਇੰਨਾ ਘੈਂਟ ਆ ਤੇ ਇਹ ਜੋ ਇਹਦੀ ਘਰਵਾਲੀ ਆ, ਇਹ ਦੇਖਣ ਨੂੰ ਐਵਰੇਜ ਆ। ਕੁਝ ਲੋਕ ਬੋਲਣਗੇ ਕਿ ਯਾਰ ਪਿਆਰ ਵਿੱਚ ਲੁੱਕ ਮੈਟਰ ਨਹੀਂ ਕਰਦੀ, ਪਰ ਇਹ ਸਭ ਤੋਂ ਵੱਡਾ ਝੂਠ ਆ। ਇਹ ਲੋਕ ਦਿਖਾਵੇ ਲਈ ਕਹਿ ਦਿੰਦੇ ਆ ਕਿ ਪਿਆਰ 'ਚ ਲੁੱਕ ਮੈਟਰ ਨਹੀਂ ਕਰਦੀ, ਪਰ ਸਭ ਤੋਂ ਜ਼ਿਆਦਾ ਲੁੱਕ ਹੀ ਮੈਟਰ ਕਰਦੀ ਆ। ਸੋ ਲੁੱਕ ਦਾ ਚੱਕਰ ਤਾਂ ਹੈ। ਸੋ ਜੇਕਰ Guneet Grewal ਐਨੀ ਸੋਹਣੀ ਨਹੀਂ ਸੀ ਤਾਂ ਪਰਮੀਸ਼ ਵਰਮਾ ਵਰਗੇ ਐਨੇ ਫੇਮਸ ਬੰਦੇ, ਐਨੇ ਘੈਂਟ ਬੰਦੇ ਨੇ ਇਹਦੇ ਨਾਲ ਵਿਆਹ ਕਿਉਂ ਕਰਵਾਇਆ? ਸੋ ਇੱਥੇ ਸਾਰੀ ਗੱਲ ਛੁਪੀ ਹੋਈ ਆ। ਹੁਣ ਸਾਰੀ ਗੱਲ ਧਿਆਨ ਨਾਲ ਸੁਣਿਓ। ਜੋ Guneet Grewal ਆ, ਉਹ ਕੈਨੇਡਾ ਵਿੱਚ ਵਧੀਆ ਲੈਵਲ ਦੀ ਵਕੀਲ ਆ। ਇਸ ਤੋਂ ਇਲਾਵਾ ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਇਲਾਵਾ ਉਹ ਕੈਨੇਡਾ ਦੀ ਲਿਬਰਲ ਪਾਰਟੀ ਨਾਲ ਵੀ ਜੁੜੀ ਹੋਈ ਆ। ਇਸ ਤੋਂ ਇਲਾਵਾ ਉਹਨੇ ਜਸਟਿਨ ਟਰੂਡੋ, ਜੋ ਕੈਨੇਡਾ ਦਾ ਪ੍ਰਧਾਨ ਮੰਤਰੀ ਸੀ, ਉਹਦੇ ਨਾਲ ਚੋਣ ਵੀ ਲੜੀ ਸੀ। ਹੁਣ ਜਸਟਿਨ ਟਰੂਡੋ ਕੈਨੇਡਾ ਦਾ ਪ੍ਰਧਾਨ ਮੰਤਰੀ ਸੀ, ਹੁਣ ਉਹਦੀ ਕੰਪਨੀ, ਉਹਦੀ ਪਾਰਟੀ ਵਿੱਚ ਹੋਣਾ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਸੋਚੋ ਜਿਹਦੇ ਕੈਨੇਡਾ ਵਿੱਚ ਹੱਥ ਪੈਂਦੇ ਆ, ਜਸਟਿਨ ਟਰੂਡੋ ਜੋ ਕੈਨੇਡਾ ਦਾ ਪ੍ਰਧਾਨ ਮੰਤਰੀ ਆ, ਉਹਦੀ ਪਾਰਟੀ ਵਿੱਚ ਹੋਣਾ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਸੋਚੋ ਜਿਹਦਾ ਹੱਥ ਕੈਨੇਡਾ ਦੀ ਪੋਲੀਟਿਕਸ ਵਿੱਚ ਪੈਂਦਾ ਆ, ਉਹ ਮਾੜੀ ਮੋਟੀ ਕੁੜੀ ਤਾਂ ਹੋਣੀ ਨਹੀਂ। ਇਸ ਤੋਂ ਇਲਾਵਾ Guneet Grewal ਦੀ ਫੈਮਿਲੀ ਵੀ ਜਸਟਿਨ ਟਰੂਡੋ ਦੀ ਪਾਰਟੀ ਨਾਲ ਐਕਟਿਵ ਆ। ਸੋ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਪਾਰਟੀ ਵਿੱਚ ਫੈਮਿਲੀ ਦਾ ਐਕਟਿਵ ਹੋਣਾ, ਇਹ ਵੀ ਬਹੁਤ ਵੱਡੀ ਗੱਲ ਆ। ਇਸ ਤੋਂ ਇਲਾਵਾ Guneet Grewal ਦੀ ਫੈਮਿਲੀ ਬਹੁਤ ਵਧੀਆ ਬਿਜ਼ਨਸ ਕਰਦੀ ਆ, ਮਤਲਬ ਕੈਨੇਡਾ ਵਿੱਚ ਵਧੀਆ ਲੈਵਲ ਦੇ ਲਿੰਕ ਆ ਉਹਨਾਂ ਦੇ। ਸੋ ਇਹ ਸਭ ਦੇਖ ਕੇ ਪਰਮੀਸ਼ ਵਰਮਾ ਨੂੰ ਲੱਗਿਆ ਕਿ ਯਾਰ ਕੁੜੀ ਤਾਂ ਕੰਮ ਦੀ ਆ। ਉਹ ਪਰਮੀਸ਼ ਨੇ ਸੋਚਿਆ ਕਿ ਯਾਰ ਇਹ ਕੁੜੀ ਦੇ ਲਿੰਕ ਤਾਂ ਬਹੁਤ ਵੱਡੇ ਆ, ਇਹ ਕੁੜੀ ਨਾਲ ਜੇ ਵਿਆਹ ਹੋ ਗਿਆ ਤਾਂ ਇਹ ਕੁੜੀ ਅੱਗੇ ਜਾ ਕੇ ਬਹੁਤ ਕੰਮ ਆਵੇਗੀ। ਸੋ ਤੁਸੀਂ ਸੋਚੋਗੇ ਯਾਰ ਕਿ ਪਰਮੀਸ਼ ਵਰਮਾ ਤਾਂ ਵੈਸੇ ਹੀ ਬਹੁਤ ਫੇਮਸ ਆ, ਉਹਦੇ ਕੋਲ ਵੈਸੇ ਹੀ ਬਹੁਤ ਪੈਸਾ ਆ, ਤਾਂ ਉਹਨੂੰ ਕੀ ਲੋੜ ਹੈ ਸਭ ਦੀ? ਤਾਂ ਇਹਦਾ ਜਵਾਬ ਆ ਪੈਸਾ ਤੇ ਪਾਵਰ। ਸੋ ਇਹ ਵਾਲੀ ਗੱਲ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਨਾਲ ਸਮਝਾਉਣਾ। ਮੰਨ ਲਓ ਕਿ ਤੁਹਾਡੇ ਕੋਲ 10 ਕਰੋੜ ਰੁਪਏ ਆ। ਸੋ 10 ਕਰੋੜ ਰੁਪਏ ਹੋਣਾ ਆਪਣੇ ਆਪਣੇ ਲਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਆਪਾਂ ਸੋਚਾਂਗੇ ਕਿ ਯਾਰ 10 ਕਰੋੜ ਰੁਪਏ ਤਾਂ ਨਾਲ ਤਾਂ ਜ਼ਿੰਦਗੀ ਸੈੱਟ ਆ, ਸੋ ਆਪਾਂ ਨੂੰ ਜ਼ਿੰਦਗੀ ਵਿੱਚ ਕੁਛ ਵੀ ਕਰਨ ਦੀ ਲੋੜ ਨਹੀਂ। ਪਰ ਮੰਨ ਲਓ ਤੁਹਾਡੇ ਕੋਲ ਕੋਈ ਇੱਕ ਬੰਦਾ ਆਵੇ, ਤੁਹਾਨੂੰ ਕਹੇ ਕਿ ਯਾਰ ਤੁਸੀਂ ਇੱਕ ਕੁੜੀ ਨਾਲ ਵਿਆਹ ਕਰਾਉਣਾ ਹੈ ਜੋ ਦੇਖਣ ਨੂੰ ਐਵਰੇਜ ਆ, ਤਾਂ ਤੁਹਾਡੇ 10 ਕਰੋੜ ਰੁਪਏ ਇਹ 50 ਕਰੋੜ ਹੋ ਜਾਣਗੇ ਤੇ ਤੁਹਾਡੇ ਸਰਕਾਰ ਵਿੱਚ ਲਿੰਕ ਵੀ ਬਣ ਜਾਣਗੇ। ਤਾਂ 80 ਤੋਂ 90% ਲੋਕ ਇਹ ਡੀਲ ਨੂੰ ਅਸੈਪਟ ਕਰ ਲੈਣਗੇ। ਸੋਚਣਗੇ ਯਾਰ ਕਿ ਐਵਰੇਜ ਕੁੜੀ ਆ, ਚਲੋ ਦੇਖਣ ਨੂੰ ਥੋੜ੍ਹੀ ਬਹੁਤਾ ਠੀਕ ਹੀ ਆ, ਤੇ ਜੇਕਰ ਲੱਗਿਆ ਕਦੇ ਤਾਂ ਅੱਗੇ ਜਾ ਕੇ ਡਿਵੋਰਸ ਲੈ ਲਵਾਂਗੇ ਤਾਂ ਫਾਇਦਾ ਵੀ ਹੋ ਜਾਏਗਾ। ਤਾਂ ਹਰੇਕ ਬੰਦੇ ਨੂੰ ਪੈਸੇ ਦੀ ਭੁੱਖ ਹੁੰਦੀ ਆ, ਭਾਵੇਂ ਕਿਸੇ ਕੋਲ 10 ਕਰੋੜ ਰੁਪਏ ਆ, ਭਾਵੇਂ 100, ਉਹ ਚਾਹੁੰਦਾ ਆ ਡਬਲ ਹੋਣ, ਟ੍ਰਿਪਲ ਹੋਣ। ਸੋ ਹਰੇਕ ਬੰਦੇ ਨੂੰ ਪੈਸੇ ਦੀ ਭੁੱਖ ਹੈਗੀ ਆ। ਹੁਣ ਤੁਸੀਂ ਮੁਕੇਸ਼ ਅੰਬਾਨੀ ਦਾ ਕੇਸ ਦੇਖੋ। ਹੁਣ ਜੋ ਮੁਕੇਸ਼ ਅੰਬਾਨੀ ਦਾ ਮੁੰਡਾ ਆ, ਉਹਦਾ ਵਿਆਹ ਹੋਇਆ ਆ ਮਰਚੈਂਟ, ਸੌਰੀ, ਰਾਧਿਕਾ ਮਰਚੈਂਟ ਨਾਮ ਦੀ ਕੁੜੀ ਨਾਲ। ਉਹ ਕੁੜੀ ਵੀ ਬਹੁਤ ਅਮੀਰ ਆ, ਉਹ ਕੁੜੀ ਦਾ ਪਿਓ ਦਾ ਵੀ ਵੱਡੇ ਵੱਡੇ ਬਿਜ਼ਨਸ ਹੈਗੇ ਆ। ਹੁਣ ਜੇਕਰ ਉਹ ਕੁੜੀ ਸੋਚਦੀ ਕਿ ਮੇਰੇ ਕੋਲ ਤਾਂ ਪੈਸੇ ਹੀ ਬਹੁਤ ਆ, ਮੈਂ ਇਹ ਕੁੱਤੇ ਦੀ ਟੱਟੀ ਵਰਗੇ ਬੰਦੇ ਨਾਲ ਵਿਆਹ ਕਿਉਂ ਕਰਾਵਾਂ, ਪਰ ਉਹਨੇ ਕਰਵਾ ਲਿਆ ਕਿਉਂਕਿ ਬਿਜ਼ਨਸ ਅੱਗੇ ਵਧ ਸਕੇ, ਬਿਜ਼ਨਸ ਹੋਰ ਜ਼ਿਆਦਾ ਐਕਸਪੈਂਡ ਹੋ ਸਕੇ। ਸੋ ਪੈਸੇ ਦੀ ਭੁੱਖ ਹਰੇਕ ਬੰਦੇ ਨੂੰ ਹੁੰਦੀ ਆ, ਸੌਰੀ, ਹਰੇਕ ਬੁੜੀ ਜਾਂ ਹਰੇਕ ਬੰਦੇ ਨੂੰ ਹੁੰਦੀ ਆ। ਹੁਣ ਕੋਈ ਭੈਣ ਚੋਦ ਇਹ comment ਨਾ ਕਰਿਓ ਕਿ ਪਿਆਰ ਵੀ ਹੁੰਦਾ ਆ। ਪਿਆਰ ਵਿਆਰ ਕੁਛ ਨਹੀਂ ਹੁੰਦਾ, ਨਾਲੇ ਪਿਆਰ ਹੁੰਦਾ ਹੈ ਇਨਸਾਨ ਨਾਲ। ਹੁਣ ਇੱਕ ਇਨਸਾਨ ਦਾ ਪਿਆਰ ਇੱਕ ਹਾਥੀ ਦੇ ਬੱਚੇ ਨਾਲ ਕਿਵੇਂ ਹੋ ਸਕਦਾ ਹੈ? ਸ਼ਕਲ ਦੇਖੋ ਬੰਦੇ ਦੀ। ਚਲੋ ਆਪਾਂ ਮੇਨ ਮੁੱਦੇ ਤੇ ਆਉਂਦੇ ਹਾਂ। ਤਾਂ ਮੈਂ ਕਹਿ ਰਿਹਾ ਸੀ ਕਿ ਪਰਮੀਸ਼ ਵਰਮਾ ਨੇ ਕੈਨੇਡਾ ਵਿੱਚ ਲਿੰਕ ਵਧਾਉਣ ਅਤੇ ਪੈਸੇ ਕਰਕੇ Guneet Grewal ਨਾਲ ਵਿਆਹ ਕਰਵਾ ਲਿਆ ਅਤੇ ਇੱਕ ਪਿਆਰੀ ਜਿਹੀ ਬੱਚੀ ਵੀ ਹੋ ਗਈ। ਪਰ ਹੁਣ ਕੈਨੇਡਾ ਵਿੱਚ ਜਸਟਿਨ ਟਰੂਡੋ ਹਾਰ ਗਿਆ, ਤਾਂ ਪਰਮੀਸ਼ ਨੇ ਸੋਚਿਆ ਕਿ ਯਾਰ ਕਿਸਮਤ ਮਾੜੀ ਆ, ਇੱਥੇ ਗੱਲ ਨਹੀਂ ਬਣਨੀ। ਤਾਂ ਪਰਮੀਸ਼ ਵਰਮਾ ਨੇ ਹੌਲੀ ਹੌਲੀ ਪੈਰ ਪਿੱਛੇ ਖਿੱਚ ਖਿੱਚ ਲਏ ਹੋਣਗੇ। ਹੁਣ ਇੱਕਦਮ ਤਾਂ ਤਲਾਕ ਲੈ ਨਹੀਂ ਸਕਦਾ, ਕਿਉਂਕਿ ਇੱਕਦਮ ਤਲਾਕ ਲਿਆ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ ਹੈ। ਤਾਂ ਹੌਲੀ ਹੌਲੀ ਉਹਨੇ ਪੈਰ ਪਿੱਛੇ ਖਿੱਚ ਲਏ ਹੋਣਗੇ। ਤੇ ਯਾਰ ਮੈਂ ਸ਼ੈਰੀ ਮਾਨ ਬਾਈ ਨੂੰ ਬੋਲਣਾ ਚਾਹੁੰਦਾ ਕਿ ਯਾਰ ਪਲੀਜ਼ ਬੋਲੋ ਕੁਛ ਇਹਦੇ ਤੇ।
ਭਰਾਵਾ, ਤੂੰ ਹੈਗਾ ਕੀ ਆ ਯਾਰ? ਤੂੰ ਡਰੇਕ ਆ?
ਉਹ ਤੁਸੀਂ ਸੋਚੋਗੇ ਕਿ ਯਾਰ ਮੈਂ ਪਰਮੀਸ਼ ਵਰਮਾ ਬਾਰੇ ਇੰਨਾ ਮਾੜਾ ਕਿਉਂ ਬੋਲ ਰਿਹਾ, ਮੈਨੂੰ ਇੰਨੀ ਨਫ਼ਰਤ ਕਿਉਂ ਹੈ ਬੰਦੇ ਨਾਲ? ਤਾਂ ਮੇਰੀ ਗੱਲ ਧਿਆਨ ਨਾਲ ਸੁਣਿਓ ਪੰਜਾਬੀਓ, ਤਰਸ ਨਾ ਕਰਿਓ। ਇਹ ਉਹੀ ਬੰਦਾ ਆ ਜਿਹਨੇ ਫਾਰਮਰ ਪ੍ਰੋਟੈਸਟ ਵਿੱਚ ਫੇਮ ਲੈਣ ਲਈ ਉੱਥੇ ਸੇਵਾ ਕੀਤੀ, ਉੱਥੇ ਬਹੁਤ ਸਾਰੀ ਫੇਮ ਖੱਟ ਲਈ, ਪਰ ਉਸ ਤੋਂ ਬਾਅਦ ਇਹਨੇ ਕੋਲੈਬ ਕੀਤਾ Elvish Yadav ਨਾਲ। ਇਹ Elvish Yadav ਉਹੀ ਬੰਦਾ ਆ ਜਿਹਨੇ ਕਿਸਾਨਾਂ ਨੂੰ ਇੰਨਾ ਮਾੜਾ ਬੋਲਿਆ ਸੀ, ਉਹਨਾਂ ਨੂੰ ਭੈਣਾਂ ਮਾਵਾਂ ਦੀ ਗਾਲਾਂ ਕੱਢੀਆਂ ਸੀ ਅਤੇ ਹਰੇਕ ਸਿੱਖ ਭਰਾ ਨੂੰ ਖਾਲਿਸਤਾਨੀ ਅਤੇ ਅੱਤਵਾਦੀ ਕਿਹਾ ਸੀ। ਇਹਨੇ ਕਿਹਾ ਸੀ ਕਿ ਜਿਹੜਾ ਬੰਦਾ ਜਾ ਰਿਹਾ ਨਾ ਪ੍ਰੋਟੈਸਟ ਵਿੱਚ, ਹਰੇਕ ਬੰਦਾ ਖਾਲਿਸਤਾਨੀ ਤੇ ਅੱਤਵਾਦੀ ਆ। ਸੋਚੋ, ਆਪਾਂ ਅੱਤਵਾਦੀ ਹਾਂ, ਖਾਲਿਸਤਾਨੀ ਆ, ਕੀ ਇੱਜ਼ਤ ਨਹੀਂ ਹੈਗੀ ਆਪਣੀ? ਇਹ ਪਰਮੀਸ਼ ਵਰਮਾ ਨੇ Elvish Yadav ਨਾਲ ਬਹੁਤ ਸਾਰੇ ਵਲੋਗ ਬਣਾਏ ਅਤੇ Elvish Yadav ਦੇ ਕਹਿਣ ਤੇ ਪਰਮੀਸ਼ ਵਰਮਾ ਨੇ ਆਪਣਾ ਵਲੋਗਿੰਗ ਚੈਨਲ ਵੀ ਬਣਾ ਲਿਆ ਅਤੇ ਪਰਮੀਸ਼ ਵਰਮਾ ਨੇ Elvish Yadav ਨੂੰ ਇੱਕ ਗਾਣੇ ਵਿੱਚ ਫੀਚਰ ਵੀ ਕਰ ਲਿਆ। ਸੋਚੋ ਕਿੰਨੀ ਗਹਿਰੀ ਦੋਸਤੀ ਆ। ਇਹ ਪਰਮੀਸ਼ ਵਰਮਾ ਨੇ ਸੋਚਿਆ ਹੋਣਾ ਕਿ ਯਾਰ ਇਹਦੇ ਹਿੰਦੂ ਕਮਿਊਨਿਟੀ ਵਿੱਚ ਲਿੰਕ ਵਾਧੂ ਹੈਗੇ ਆ, ਤਾਂ ਕਿਉਂ ਨਾ ਇੱਧਰ ਫਾਇਦਾ ਚੱਕਿਆ ਜਾਵੇ। ਪਰ ਇਹ ਸਾਲੇ ਦਾ ਬਣਿਆ ਉਧਰ ਵੀ ਕੁਛ ਨਹੀਂ, ਉਧਰ ਵੀ ਇਹਨੂੰ ਫੇਮ ਨਹੀਂ ਮਿਲੀ। ਇਹ ਦੋਗਲੇ ਕਲਾਕਾਰਾਂ ਖਿਲਾਫ ਕੋਈ ਨਹੀਂ ਬੋਲਦਾ, ਕਿਉਂਕਿ ਇਹ ਜੋ ਇਹਨਾਂ ਖਿਲਾਫ ਬੋਲਦਾ ਆ ਤਾਂ ਇਹ ਕਲਾਕਾਰ ਉਹਦੇ ਨਾਲ ਕੋਲੈਬ ਨਹੀਂ ਕਰਦੇ। ਇਹ ਕਲਾਕਾਰਾਂ ਦੀ ਇੱਕ ਕਮਿਊਨਿਟੀ ਹੁੰਦੀ ਆ, ਜੋ ਇਹਨਾਂ ਖਿਲਾਫ ਬੋਲਦਾ ਆ ਇਹ ਸਾਰੇ ਕਲਾਕਾਰ ਉਹਦੇ ਨਾਲ ਕੋਲੈਬ ਨਹੀਂ ਕਰਦੇ। ਕੋਈ ਯੂਟਿਊਬਰ ਇਹਨਾਂ ਖਿਲਾਫ ਕਿਉਂ ਨਹੀਂ ਬੋਲਦਾ? ਕਿਉਂਕਿ ਫਿਊਚਰ ਵਿੱਚ ਇਹਨਾਂ ਨੇ ਉਹਨਾਂ ਨਾਲ ਕੋਲੈਬ ਨਹੀਂ ਕਰਨਾ, ਇਸ ਕਰਕੇ ਕੋਈ ਇਹਨਾਂ ਖਿਲਾਫ ਨਹੀਂ ਬੋਲਦਾ। ਪਰ ਮੈਨੂੰ ਡਰ ਨਹੀਂ ਇਹਨਾਂ ਦਾ ਤੇ ਮੈਨੂੰ ਕੋਈ ਲੋੜ ਨਹੀਂ ਇਹਨਾਂ ਨਾਲ ਕੋਲੈਬ ਕਰਨ ਦੀ। ਸੋ ਮੈਂ ਇਹਨਾਂ ਖਿਲਾਫ ਬੋਲਦਾ ਰਵਾਂਗਾ। ਮੈਂ ਹਰੇਕ ਪੰਜਾਬ ਦਾ ਮੁੱਦਾ ਚੱਕਾਂਗਾ ਜਿਹਦੇ ਵਿੱਚ ਕਲਾਕਾਰ ਧੋਖਾ ਦੇ ਰਿਹਾ ਪੰਜਾਬ ਨੂੰ। ਤੁਹਾਨੂੰ ਵੀ ਜੇ ਕੋਈ ਲੱਗੇ ਨਾ ਕਿ ਕੋਈ ਬੰਦਾ ਦੋਗਲਾ ਆ ਜਾਂ ਕੋਈ ਗੱਲ ਸਾਂਝੀ ਕਰਨੀ ਆ, ਤਾਂ ਮੈਨੂੰ ਇੰਸਟਾਗ੍ਰਾਮ ਤੇ DM ਕਰ ਲਿਓ, ਮੈਂ ਉਹ ਗੱਲ ਤੇ ਵੀਡੀਓ ਜ਼ਰੂਰ ਬਣਾਵਾਂਗਾ। ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।